ਪਿਆਰੇ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੀ ਬਹੁਤ ਵੱਡੀ ਦੇਣ ਹੈ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਸਿਖਾਇਆ। ਸਾਰੇ ਮਹਾਂਪੁਰਸ਼ ਜਿਹੜੇ ਵਾਕਈ ਮਹਾਂਪੁਰਖ ਨੇ ਨਾ, ਉਹ ਤੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ, ਸਿਖਾਉਂਦੇ ਆ, ਕਿਉਂਕਿ ਉਹ ਤਾਂ ਹੀ ਮਹਾਂਪੁਰਖ ਨੇ। ਉਹ ਗੁਰੂ ਸਾਹਿਬ ਦਾ ਸਤਿਕਾਰ ਉਹ ਸਾਧ ਸੰਗਤ ਜੀ ਉਹਨਾਂ ਨੇ ਕੀਤਾ, ਉਹ ਤਾਂ ਹੀ ਸੰਤ ਹੈ ਪਿਆਰੇ। ਜੇ ਕੀਤਾ ਨਾ ਹੁੰਦਾ ਫਿਰ ਕਿਵੇਂ ਸੰਤ ਹੁੰਦੇ? ਸਾਰੇ ਸਿਖਾਉਂਦੇ। ਪਰ ਇਹ ਦਰਗਾਹੀ ਡਿਊਟੀ ਮਹਾਂਪੁਰਸ਼ ਇਹ ਜਿਹੜੇ ਨਾਨਕਸਰ ਵਾਲੇ, ਇਹਨਾਂ ਦੀ ਲੱਗੀ ਕਿ ਇਹਨਾਂ ਨੇ ਬਹੁਤ ਅਦਬ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਦਾ ਕਰਿਆ ਤੇ ਕਰਨਾ ਸਿਖਾਇਆ। ਪਹਿਲੇ ਸਮੇਂ ਦੇ ਵਿੱਚ ਕੀ ਕਰਦੇ ਸੀ, ਕਈ ਵਾਰ ਛੋਟਾ ਜਿਹਾ ਮੰਜੀ ਸਾਹਿਬ ਹੈ, ਛੋਟਾ ਜਿਹਾ ਏਡਾ, ਤੇ ਜਦੋਂ ਮਹਾਰਾਜ ਦਾ ਪ੍ਰਕਾਸ਼ ਹੋ ਜਾਣਾ ਨਾ, ਤੇ ਗੁਰੂ ਸਾਹਿਬ ਦੇ ਅੰਗ ਜਿਹੜੇ ਸੀ ਉਹ ਮੰਜੀ ਤੇ ਸਾਹਿਬ ਤੋਂ ਬਾਹਰ ਚਲੇ ਜਾਣੇ, ਇਹ ਕਿਉਂਕਿ ਮੰਜੀ ਸਾਹਿਬ ਛੋਟਾ ਹੈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੱਡਾ ਹੈ, ਤਾਂ ਉਹ ਇੱਕ ਨਰਾਦਰ ਹੈ ਸਾਧ ਸੰਗਤ। ਇਹ ਵੀ ਮਹਾਂਪੁਰਸ਼ ਕਹਿੰਦੇ ਭਾਈ ਪੂਰਾ ਮੰਜੀ ਸਾਹਿਬ ਚਾਹੀਦਾ ਹੈ। ਫਿਰ ਰਾਤ ਨੂੰ ਜਦ ਸੁਖਾਸਨ ਕਰਨਾ ਹੈ, ਕਈ ਕੀ ਕਰਦੇ ਨੇ ਵੀ ਜਿੱਥੇ ਉੱਥੇ ਹੀ ਮੰਜੀ ਸਾਹਿਬ ਤੇ ਸੁਖਾਸਨ ਕਰਦੇ ਨੇ। ਸਾਰੀ ਦਿਹਾੜੀ ਤੇ ਪੜ੍ਹੀ ਜਾਣਾ, ਪ੍ਰਗਟ ਗੁਰਾਂ ਕੀ ਦੇਹ, ਪ੍ਰਗਟ ਗੁਰਾਂ ਕੀ ਦੇਹ, ਪ੍ਰਗਟ ਗੁਰਾਂ ਕੀ ਦੇਹ, ਤੇ ਸ਼ਾਮ ਨੂੰ ਕੀ ਕਰਨਾ ਵੀ ਉਸੇ ਮੰਜੀ ਸਾਹਿਬ ਤੇ ਸੁਖਾਸਨ ਕਰਾ ਕੇ ਆਪ ਚੁੱਪ ਕਰਕੇ ਆਪਦੇ ਘਰ ਜਾ ਕੇ ਬਹਿ ਜਾਣਾ। ਕਈ ਕੀ ਕਰਦੇ ਸੀ, ਅਲਮਾਰੀ ਦੇ ਵਿੱਚ ਸੁਖਾਸਨ ਕੀਤਾ, ਅਲਮਾਰੀ ਦੇ ਵਿੱਚ ਕਰਦੇ ਨੇ। ਇਹ ਫਿਰ ਮਰਜ਼ਾਦਾ ਬਾਬਾ ਨੰਦ ਸਿੰਘ ਜੀ ਨੇ ਸਿਖਾਈ ਸਾਧ ਸੰਗਤ ਵੀ ਪਲੰਘੇ ਦੇ ਉੱਤੇ ਸੁਖਾਸਨ ਕਰਨਾ ਹੈ ਸਾਧ ਸੰਗਤ ਜੀ। ਇਹ ਮਰਜ਼ਾਦਾ ਬਾਬਾ ਨੰਦ ਸਿੰਘ ਜੀ ਨੇ ਸਿਖਾਈ। ਮਹਾਰਾਜ ਕਹਿੰਦੇ, ਜੈ ਭੈ ਬਾਣੀ ਅਦਬ ਨਾ ਧਾਰਾ, ਸੋ ਜਾਣੋ ਸਿੱਖ ਨਾਹੀ ਹਮਾਰਾ। ਇਹ ਬਚਨ ਹੈ ਰਹਿਤਨਾਮੇ ਦੇ ਅੰਦਰ। ਜੈ ਭੈ ਬਾਣੀ ਅਦਬ ਨਾ ਧਾਰਾ, ਸੋ ਜਾਣੋ ਸਿੱਖ ਨਾਹੀ ਹਮਾਰਾ। ਜਿਹਦੇ ਅੰਦਰ ਬਾਣੀ ਦਾ ਅਦਬ ਨਹੀਂ, ਮਹਾਰਾਜ ਕਹਿੰਦੇ ਮੇਰਾ ਸਿੱਖ ਹੀ ਨਹੀਂ, ਤੇ ਅਸੀਂ ਭਾਲਦੇ ਕੀ ਹਾਂ ਪਿਆਰਿਓ? ਜਿੱਥੇ ਗੁਰੂ ਮਹਾਰਾਜ ਦਾ ਅਦਬ ਕਰਨਾ, ਸਤਿਕਾਰ ਕਰਨਾ, ਉੱਥੇ ਨਾਲ ਬਚਨ ਵੀ ਮੰਨਣਾ ਪਿਆਰਿਆ। ਜੇ ਕੋਈ ਕਹੇ ਵੀ ਮੈਂ ਅਦਬ ਕਰਦਾ, ਬਹੁਤ ਅਦਬ ਕਰਦਾ, ਬਚਨ ਮੈਂ ਇੱਕ ਨਹੀਂ ਮੰਨਣਾ, ਉਹ ਵੀ ਫੇਲ ਹੈ ਪਿਆਰਿਆ। ਤੇ ਜੇ ਕੋਈ ਕਹੇ ਵੀ ਮੈਂ ਤੇ ਗੁਰੂ ਸਾਹਿਬ ਦੇ ਬਚਨ ਕਮਾਉਣੇ ਆ, ਇਹ ਤੇ ਗਿਆਨ ਗੁਰੂ ਹੈ, ਇਹਨਾਂ ਨੂੰ ਤੇ ਐਨ ਲੋੜ ਨਹੀਂ, ਆਹ ਹੈ, ਆਹ ਹੈ ਕਰਕੇ, ਤੇ ਸਾਧ ਸੰਗਤ ਜੀ ਉਹ ਤੇ ਫਿਰ ਵੀ ਮੈਂ ਤੇ ਬਚਨ ਮੰਨਣਾ। ਤੇ ਜੇ ਉਹਦੇ ਅੰਦਰ ਅਦਬ ਨਹੀਂ, ਉਹ ਬਚਨ ਮੰਨ ਹੀ ਨਹੀਂ ਸਕਦਾ, ਉਹ ਐਵੇਂ ਵਾਅਦਾ ਕਰਦਾ ਵੀ ਮੈਂ ਬਚਨ ਮੰਨਣਾ, ਉਹ ਵੀ ਫੇਲ ਹੈ। ਇਹ ਦੋਨੋਂ ਚੀਜ਼ਾਂ ਬਰਾਬਰ ਚੱਲਣਗੀਆਂ, ਅਦਬ ਸਤਿਕਾਰ ਬਾਣੀ ਦਾ ਬਰਾਬਰ ਚੱਲੇਗਾ। ਇਹ ਕੋਈ ਆਮ ਗ੍ਰੰਥ ਨਹੀਂ, ਇਹਨਾਂ ਕੋਲੇ ਗੁਰੂ ਪਦ ਵੀ ਹੈ ਸਾਧ ਸੰਗਤ ਜੀ। ਗੁਰੂ ਦਾ ਅਦਬ ਜ਼ਰੂਰੀ ਹੈ, ਗੁਰੂ ਦਾ ਬਚਨ ਮੰਨਣਾ ਜ਼ਰੂਰੀ ਹੈ।